ਮਰਜ਼ੀ ਚੁੱਕ ਕੇ ਮਾਰਦੀ, ਕਹਿੰਦੀ ਹੁੰਦੀ ਸੀ ਮੈਂ ਰੰਡੀ ਜਨਾਨੀ ਆ, ਮੈਂ ਰੰਡੀ ਜਨਾਨੀ ਆ। ਅੱਜ ਸੱਚੀ ਰੰਡੀ ਹੋ ਗਈ ਓਏ, ਅੱਜ ਸੱਚੀ ਰੰਡੀ ਹੋ ਗਈ। ਉਹ ਮੈਂ ਆਪਣੇ ਪੁੱਤ ਨੂੰ ਰੋਟੀ ਖਵਾਵਾਂ। ਚੰਗੇ ਭਲੇ ਆਪਣੀ ਭੈਣ ਦੇ ਪੇਕੇ ਗਏ, ਸਹੁਰੇ ਗਏ ਸੀ, ਜੀਜਾ ਮਰ ਗਿਆ, ਰਾਤ ਉਹਨਾਂ ਕੋਲ ਰਹਿ ਕੇ ਆਏ ਨੇ ਤੇ ਦਿਨੇ ਆਣ ਕੇ ਰਾਤ ਦੇ ਘਰ, ਰਾਤ ਨੂੰ ਰਾਤ ਲੜ ਪਏ ਨੇ ਦੋਵੇਂ ਜੀ। ਅਸੀਂ ਕੋਈ ਘਰ ਨਹੀਂ ਸੀ, ਜੋ ਉਹਨੇ ਦਾਲਾਂ ਦਾ ਸਾਰਾ ਬਾਹਰ ਚੁੱਕ ਕੇ ਮਾਰ ਦਿੱਤਾ। ਕਹਿੰਦੀ ਮੈਂ ਨਹੀਂ ਰੋਟੀ ਪਕਾਉਣੀ, ਮੈਂ ਨਹੀਂ ਰੋਟੀ ਪਕਾਉਣੀ ਪਕਾਣੀ, ਮੈਂ ਕੁਛ ਨਹੀਂ ਕਰਨਾ, ਮੈਂ ਕੁਛ ਕਦੀ ਮੈਂ ਕੁਛ ਕੱਪੜੇ ਧੋ ਧੋ ਦਵਾਂ।
ਹੁਣ ਤੁਹਾਡੀ ਨੂੰਹ ਕਿੱਥੇ ਆ?
ਓਏ ਅੱਜ ਮੇਰਾ ਬੱਚਾ ਚਲ ਗਿਆ। ਬੱਚਿਆਂ ਨੂੰ, ਆਪਣੀ ਭੈਣ ਨੂੰ ਵੀ ਲੈ ਗਏ। ਮੈਂ ਹੀ ਕੋਈ ਘਰ ਨਹੀਂ ਸੀ, ਦੋਵੇਂ ਜੀ ਘਰ ਹੀ, ਦੋਵੇਂ ਜੀ ਲੜੇ ਨੇ, ਅਸੀਂ ਕੋਈ ਘਰ ਨਹੀਂ ਸੀ ਹੈਗੇ। ਮੇਰਾ ਬੱਚਾ ਚਲ ਗਿਆ ਅੱਜ, ਮੇਰਾ ਬੱਚਾ ਚਲ ਗਿਆ ਅੱਜ, ਅੱਜ ਮੇਰਾ ਬੱਚਾ ਚਲ ਗਿਆ, ਉਹ ਮੇਰਾ ਬੱਚਾ ਚਲ ਗਿਆ।
ਕੀ ਹੋਇਆ ਮਾਤਾ ਜੀ?
ਉਹਦੇ ਜੀ ਭਰਾ ਲੜ ਕੇ ਲੈ ਗਏ, ਅਸੀਂ ਕੋਈ ਘਰ ਨਹੀਂ ਹੈਗੇ।
ਕਿਹਨੂੰ ਲੈ ਗਿਆ ਇਹ?
ਬੱਚਿਆਂ ਨੂੰ, ਆਪਣੀ ਭੈਣ ਨੂੰ ਵੀ ਲੈ ਗਏ।
ਹਾਂਜੀ।
ਮੈਂ ਹੀ ਕੋਈ ਘਰ ਨਹੀਂ ਸੀ, ਦੋਵੇਂ ਜੀ ਘਰ ਹੀ, ਦੋਵੇਂ ਜੀ ਲੜੇ ਨੇ, ਅਸੀਂ ਕੋਈ ਘਰ ਨਹੀਂ ਸੀ ਹੈਗੇ। ਮੇਰਾ ਬੱਚਾ ਚਲ ਗਿਆ ਅੱਜ, ਮੇਰਾ ਬੱਚਾ ਚਲ ਗਿਆ ਅੱਜ, ਮੇਰਾ ਬੱਚਾ ਚਲ ਗਿਆ, ਮੇਰਾ ਬੱਚਾ ਚਲ ਗਿਆ ਰੱਬਾ, ਮੇਰਾ ਬੱਚਾ ਚਲ ਗਿਆ, ਮੇਰਾ ਬੱਚਾ ਚਲ ਗਿਆ।
ਇਹ ਨੂੰਹ ਦੇ ਨਾਲ ਝਗੜਾ ਚੱਲਦਾ ਸੀ ਤੁਹਾਡੀ?
ਦੋਨਾਂ ਦਾ ਝਗੜਾ ਚੱਲਦਾ ਸੀ, ਦੋਵੇਂ ਚੰਗੇ ਭਲੇ ਆਪਣੀ ਭੈਣ ਦੇ ਪੇਕੇ ਗਏ, ਸਹੁਰੇ ਗਏ ਸੀ, ਜੀਜਾ ਮਰ ਗਿਆ, ਰਾਤ ਉਹਨਾਂ ਕੋਲ ਰਹਿ ਕੇ ਆਏ ਨੇ ਤੇ ਦਿਨੇ ਆਣ ਕੇ ਰਾਤ ਦੇ ਘਰ, ਰਾਤ ਨੂੰ ਰਾਤ ਲੜ ਪਏ ਨੇ ਦੋਵੇਂ ਜੀ। ਅਸੀਂ ਕੋਈ ਘਰ ਨਹੀਂ ਸੀ, ਜੋ ਉਹਨੇ ਦਾਲਾਂ ਦਾ ਸਾਰਾ ਬਾਹਰ ਚੁੱਕ ਕੇ ਮਾਰ ਦਿੱਤਾ। ਕਹਿੰਦੀ ਮੈਂ ਨਹੀਂ ਰੋਟੀ ਪਕਾਉਣੀ, ਮੈਂ ਨਹੀਂ ਰੋਟੀ ਪਕਾਉਣੀ ਪਕਾਣੀ, ਮੈਂ ਕੁਛ ਨਹੀਂ ਕਰਨਾ, ਮੈਂ ਕੁਛ ਨਹੀਂ ਕਰਨਾ, ਇੱਥੇ ਨਹੀਂ ਹੈਗੀ।
ਹੁਣ ਤੁਹਾਡੀ ਨੂੰਹ ਕਿੱਥੇ ਆ?
ਉਹ ਲੈ ਗਏ ਉਹਦੇ ਭਰਾ, ਦੋ ਆਏ ਸੀ ਭਰਾ ਲੈ ਗਏ ਉਹਦੇ ਦੋਨੇ ਭਰਾ। ਬੱਚਿਆਂ ਨੂੰ ਵੀ ਕੁੱਟ ਕੇ ਖੜਿਆ, ਬੱਚਿਆਂ ਮੇਰਿਆਂ ਨੂੰ ਵੀ, ਪੋਤਰਿਆਂ ਨੂੰ ਕੁੱਟ ਕੇ ਲੈ ਕੇ ਗਏ ਇੱਥੋਂ, ਉਹ ਲੈ ਗਏ ਕੁੱਟ ਕੇ ਇੱਥੋਂ। ਮੈਂ ਆਈ, ਮੈਨੂੰ ਮਹੱਲੇ ਨੇ ਸਾਰੇ ਨੇ ਦੱਸਿਆ ਵੀ ਬੱਚੇ ਜਾਂਦੇ ਨਹੀਂ, ਬਦੋ ਬਦੀ ਕੁੱਟ ਕੇ ਲੈ ਕੇ ਗਏ ਨੇ ਉਹਨਾਂ ਨੂੰ।
ਘਰ ਦੇ ਝਗੜੇ ਦੇ ਕਾਰਨ ਸੁਸਾਈਡ ਕੀਤਾ?
ਦੋਨੇ ਜੀਆਂ ਦਾ, ਦੋਨੇ ਜੀ ਹੀ ਲੜਦੇ, ਇਹ ਦੋਵੇਂ ਜੀਆਂ ਦਾ ਹੀ ਝਗੜਾ। ਜੋ ਮਰਜ਼ੀ ਮੂੰਹ ਉਹਦੇ, ਜੋ ਮਰਜ਼ੀ ਚੁੱਕ ਕੇ ਮਾਰਦੀ, ਕਹਿੰਦੀ ਹੁੰਦੀ ਸੀ ਮੈਂ ਰੰਡੀ ਜਨਾਨੀ ਆ, ਮੈਂ ਰੰਡੀ ਜਨਾਨੀ ਆ। ਅੱਜ ਸੱਚੀ ਰੰਡੀ ਹੋ ਗਈ ਓਏ, ਅੱਜ ਸੱਚੀ ਰੰਡੀ ਹੋ ਗਈ।
ਸਰ, ਜਿਹੜੇ ਇੱਥੇ ਕੀ ਭਾਪਣਾ ਨਾਪਿਆ?
ਸਰ, ਇਹ ਅਸੀਂ ਤੇ ਉੱਧਰ ਹੈਗੇ ਸਾਂ ਘਰ, ਤੇ ਇੱਥੇ ਕੋਈ 7:30 ਵਜੇ ਇਹ ਜਿਹੜਾ ਵਾਪਣਾ ਹੋਇਆ ਵਾ। ਇੱਥੇ ਘਰ ਕੋਈ ਨਹੀਂ ਹੈਗਾ ਸੀ, 6:30 ਵਜੇ ਸਾਰੇ ਚਲੇ ਗਏ ਸੀ ਘਰੋਂ। ਤੇ ਉਸ ਤੋਂ ਬਾਅਦ ਇਹ ਭਰਾ ਆਇਆ ਸੀ, ਇਹਨਾਂ ਨੇ ਦੇਖਿਆ ਇੱਥੋਂ ਦੀ, ਇਹ ਪੱਖੇ ਨਾਲ ਇਹਨਾਂ ਨੇ ਸੁਸਾਈਡ ਕੀਤੀ।
ਤੇ ਕੀ ਕਾਰਨ ਕੀ ਲੱਗਦਾ ਸੁਸਾਈਡ ਦਾ?
ਕਾਰਨ ਦੇਖੋ ਜੀ, ਇਹਨਾਂ ਦਾ ਜਿਹੜਾ ਹੈਗਾ ਵਾ ਉਹ ਝਗੜਾ ਇਹਦੀ ਵਾਈਫ ਦਾ ਤੇ ਸਹੁਰਿਆਂ ਵੱਲੋਂ ਇਹਦੇ ਧਮਕੀਆਂ ਧਮਕੀਆਂ ਲਾਈਆਂ ਗਈਆਂ ਨੇ।
ਸਹੁਰੇ ਵਾਲੇ ਧਮਕੀ ਲਾਉਂਦੇ ਸੀ?
ਹਾਂਜੀ।
ਕਾਹਦੇ ਕਰਕੇ ਧਮਕੀ ਕਿਉਂ ਲਾਉਂਦੇ ਸੀ, ਕੋਈ ਪਤਾ?
ਇਹੀਓ ਕਿ ਆਪਣਾ ਕੁੜੀ ਨੂੰ ਅਸੀਂ ਨਹੀਂ ਭੇਜਣਾ, ਬੱਚੇ ਨਹੀਂ ਦੇਣੇ, ਫਲਾਨ ਨਹੀਂ ਕਰਨਾ। ਉਹ ਐਸੇ ਟੈਨਸ਼ਨ ਦੇ ਵਿੱਚ ਜਿਹੜਾ ਇਹ ਕੰਮ ਹੋ ਗਿਆ।
ਹੁਣ ਪੁਲਿਸ ਨੂੰ ਕੰਪਲੇਂਟ ਗਈ, ਪੁਲਿਸ ਆਈ ਮੌਕੇ ਤੇ?
ਹਾਂਜੀ ਸਰ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਕਾਰਵਾਈ ਇਹ ਹੋਈ ਆ, ਉਹਨਾਂ ਨੇ ਬਿਆਨ ਲਿਖ ਲਏ ਨੇ ਤੇ ਡੈੱਡ ਬੋਡੀ ਜਿਹੜੀ ਉਹ ਪੋਸਟਮਾਰਟਮ ਤੇ ਖੜ ਰਹੇ ਨੇ। ਬਾਕੀ ਜੋ ਵੀ ਆ ਕਹਿੰਦੇ ਸਵੇਰੇ ਕਾਰਵਾਈ ਕੀਤੀ ਜਾਏਗੀ ਫੁੱਲ ਤੋਂ ਫੁੱਲ।
ਭਾਬੀ ਦੋਵੇਂ ਆਪਸ ਦੇ ਵਿੱਚ ਲੜ ਪਏ ਇੱਥੇ ਰਾਤ 18 ਤਰੀਕ ਨੂੰ ਔਰ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿੱਤਾ ਤੇ ਕਹਿੰਦੀ ਇਹ ਮਾਰਦਾ ਕੁੱਟਦਾ ਹੈ ਮੈਨੂੰ ਜੀ, ਕਦੀ ਆਪ ਤਾਰਾ ਫੜਦੀ, ਕਦੀ ਕੁਛ ਕਰਦੀ। ਤੇ ਔਰ ਸਾਡੇ ਵੱਡੇ ਤਾਇਆ ਜੀ ਦੇ ਬੇਟੇ ਆਏ, ਉਹਨਾਂ ਨੇ ਆ ਕੇ ਸਮਝਾਇਆ ਸਮਝਾਇਆ ਤੇ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿਆ। ਕਹਿੰਦੇ ਇਹਦੀਆਂ ਲੱਤਾਂ ਬਾਹਾਂ ਤੋੜ ਦਿਓ, ਇਹਨੂੰ ਮਾਰ ਦਿਓ ਫੜ ਕੇ, ਇਹਨੂੰ ਨਾ ਇੱਥੇ ਰਹਿਣ ਦਿਓ, ਇਹ ਮੈਨੂੰ ਮਾਰਦਾ ਵਾ ਜੀ। ਇਹੋ ਗੱਲਾਂ ਕਰਦੀ ਸੀ ਤੇ ਬਾਅਦ ਚ ਉਹਨਾਂ ਨੇ ਉੱਥੇ ਜਾ ਕੇ ਰਿਪੋਰਟ ਲਿਖਾਤੀ ਥਾਣੇ ਦੇ ਵਿੱਚ। 10-12 ਦਿਨਾਂ ਬਾਅਦ ਉਹਨਾਂ ਨੇ ਥਾਣੇ ਵਿੱਚ ਰਿਪੋਰਟ ਲਿਖਾਈ ਜਾ ਕੇ ਤੇ ਉਹ ਲੈਣ ਵਿਚਾਰਾ ਜਾਂਦਾ ਸੀ, 6 ਵਾਰੀ ਗਿਆ ਲੈਣ ਥਾਣੇ ਦੇ ਵਿੱਚ ਤੇ ਉਹਨਾਂ ਨੇ ਇਹੋ ਗੱਲ ਆਖੀ ਕਿ ਉਹ ਕਹਿੰਦੇ ਵੀ ਉਹ ਨਹੀਂ ਜੀ ਆਉਂਦੇ, ਤੇ ਉਹਨੂੰ ਵਿਚਾਰੇ ਨੂੰ ਦਬਕੇ ਦੁਬਕੇ ਮਾਰ ਕੇ ਤੇ ਭਜਾ ਦਿੰਦੇ ਸੀ ਹਰ ਵਾਰੀ।
ਤੇ ਹੁਣ ਕੀ ਮੰਗ ਕੀ ਕਰਦੇ ਜੀ?
ਹੁਣ ਮੰਗ ਕੀ ਕਰਦੇ ਹੋ?
ਅਸੀਂ ਆਨੇ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਉਹ ਜਿੰਨੀ ਵਾਰੀ ਆਂਦੇ ਉਹਨੂੰ ਇੱਥੇ ਲੜਾਈ ਝਗੜਾ ਕਰਦੀ, ਕਦੀ ਉਹਦੇ ਸਿਰ 'ਚ ਪਲਾਸ ਮਾਰ ਦਿੰਦੀ, ਕਦੀ ਉਹਨੂੰ ਥਾਪੀਆਂ ਮਾਰ ਦਿੰਦੀ ਸੀ।
ਤੇ ਹੁਣ ਪੁਲਿਸ ਆਈ ਮੌਕੇ ਤੇ?
ਹਾਂਜੀ, ਪੁਲਿਸ ਆਈ ਹੈ ਮੌਕੇ ਤੇ ਜੀ।
ਉਹਨਾਂ ਨੇ ਕੀ ਕੀਤਾ ਉਹਨੇ?
ਉਹ ਕਾਰਵਾਈ ਕਰਨਗੇ ਜੀ ਹੁਣ।
ਠੀਕ ਹੈ ਜੀ।
ਹਾਂਜੀ।
ਸਰ, ਇਹ ਜਿਹੜਾ ਮਾਮਲਾ ਹੈ, ਕੀ ਮਾਮਲਾ ਕੀ ਹੈ?
ਇਹ ਰਾਜਨ ਨਾਮ ਦਾ ਲੜਕਾ ਹੈ ਜੀ, 40 ਸਾਲ ਦਾ, ਤੇ ਉਹਨੇ ਸੁਸਾਈਡ ਕਮਿਟ ਕੀਤਾ ਜੀ।
ਤੇ ਸਰ, ਇਹ ਕਿੰਨੇ ਕੁ ਵਜੇ ਨਾਲ ਸੁਸਾਈਡ ਹੋਇਆ?
ਸਾਨੂੰ ਤਾਂ ਹੁਣੇ ਅੱਧਾ ਘੰਟਾ ਪਤਾ ਲੱਗਿਆ ਜੀ। ਪਹਿਲਾਂ ਸਾਡੇ ਕੋਲੇ ਚੌਂਕੀ ਆਏ ਤੇ ਅਸੀਂ ਨਾਲ ਦੀ ਨਾਲ ਆਏ ਹਾਂ।
ਸਰ, ਇਹਦਾ ਕਾਰਨ ਕੀ ਹੈ ਜਿਹੜਾ ਸੁਸਾਈਡ ਕੀਤਾ ਗਿਆ?
ਕਾਰਨ ਇਹਨਾਂ ਦਾ ਮੈਟਰੀਮੋਨੀਅਲ ਡਿਸਪਿਊਟ ਹੈ ਜੀ। ਇਹ ਜੋ ਇਹਨਾਂ ਦੀ ਵਰਸ਼ਨ ਹੈ ਘਰਦਿਆਂ ਦੇ ਅਕੋਰਡਿੰਗ ਕਿ ਉਹਦਾ ਆਪਣੀ ਵਾਈਫ ਦੇ ਨਾਲ ਡਿਸਪਿਊਟ ਚੱਲ ਰਿਹਾ ਔਰ ਵਾਈਫ ਇੱਥੇ ਰਹਿ ਨਹੀਂ ਰਹੀ ਇਹਦੇ ਨਾਲ ਤੇ ਮਹੀਨਾ ਹੋ ਗਿਆ ਉਹ ਆਪਣੇ ਪੇਕੇ ਪਰਿਵਾਰ ਗਈ ਹੋਈ ਹੈ ਜੀ। ਤੇ ਅੱਜ ਇਹ ਘਰੇ ਇਹ ਅੱਜ ਘਰੇ ਨਹੀਂ ਸੀ ਹੈਗੇ ਤੇ ਜਦੋਂ ਛੋਟੇ ਬ੍ਰਦਰ ਨੇ ਆ ਕੇ ਵੇਖਿਆ ਤੇ ਉਹਨੇ ਸੁਸਾਈਡ ਕਮਿਟ ਕੀਤਾ, ਨੇ ਪੱਖੇ ਦੇ ਨਾਲ ਫਾਹਾ ਲੈ ਲਿਆ ਜੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀ ਕੀਤੀ ਜਾਏ?
ਤੇ ਆ ਕੇ ਹੁਣੇ ਇਹਨਾਂ ਦਾ ਵਰਸ਼ਨ ਦੇਖਦੇ ਹਾਂ ਵੀ ਇਹ ਕੀ ਸਟੇਟਮੈਂਟ ਲਿਖਾਉਂਦੀ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ।
ਕੋਈ ਸੁਸਾਈਡ ਲੈਟਰ ਲਿਖਿਆ ਗਿਆ?
ਨਹੀਂ, ਹਜੇ ਨਹੀਂ, ਨਹੀਂ ਪਤਾ।
ਤੇ ਪੁਲਿਸ ਅੱਗੋਂ ਕੀ ਕਰ ਰਹੀ ਹੈ?
ਹਾਂਜੀ, ਜੋ ਕਾਨੂੰਨੀ ਕਾਰਵਾਈ ਹੋਗੀ, ਉਹਨਾਂ ਦੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਹੋਏਗੀ ਕਰਾਂਗੇ ਜੀ।
ਠੀਕ।